ਅਕਾਲੀ ਦਲ ਦੀ ਪੋਜੀਸ਼ਨ ਜਿਹੜੀ ਹੈ, ਤੁਸੀਂ ਦੇਖੋ, ਪਿੰਡਾਂ 'ਚ, ਸ਼ਹਿਰਾਂ 'ਚ ਬਹੁਤ ਉਠਾਨ ਹੋਇਆ ਤੇ 2022 ਨਾਲੋਂ ਮੇਰਾ ਖਿਆਲ ਆਲਮੋਸਟ ਮੀਟਿੰਗਾਂ ਡਬਲ ਤੋਂ ਵੀ ਜ਼ਿਆਦਾ ਜਿਹੜੇ ਇਕੱਠ ਹੋ ਰਹੇ ਨੇ। ਸੋ ਇੱਕ ਇਕੱਠ ਰੈਲੀਆਂ ਦਾ ਰੂਪ ਧਾਰਨ ਕਰ ਰਿਹਾ। ਥੋੜਾ ਸਾਨੂੰ ਪਹਿਲਾਂ ਡਾਊਟ ਸੀ ਵੀ ਸ਼ਾਇਦ ਸ਼ਹਿਰ ਦੇ ਵਿੱਚ ਕਿੱਦਾਂ ਦੀ ਪੋਜੀਸ਼ਨ ਹੋਏਗੀ। ਮੈਂ ਕਹਿੰਦਾ ਸ਼ਹਿਰ ਦੇ ਵਿੱਚ ਇੰਨਾ ਵਧੀਆ ਰਿਸਪੌਂਸ ਮਿਲ ਰਿਹਾ। ਅਸੀਂ ਹੁਣ ਖਰੜ 'ਚ ਮੀਟਿੰਗਾਂ ਕੀਤੀਆਂ ਨੇ, ਵੱਡੀਆਂ ਮੀਟਿੰਗਾਂ ਹੋਈਆਂ ਨੇ, ਜੋ ਕਿ 2022 'ਚ ਵੀ ਨਹੀਂ ਸੀ ਹੋਈਆਂ ਉਦੋਂ। ਸੋ ਉਮੀਦ ਹੈ ਵੀ ਸਾਨੂੰ ਸ਼ਹਿਰਾਂ 'ਚ, ਪਿੰਡਾਂ 'ਚ ਜਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ, ਅਸੀਂ ਆਪਣਾ ਹਲਕਾ ਜਿਤਾ ਕੇ ਭੇਜਾਂਗੇ।
ਸਿਰਫ ਤੁਸੀਂ ਨੁੱਕੜ ਮੀਟਿੰਗਾਂ ਕਰ ਰਹੇ ਹੋ, ਹੋਰ ਗਰੁੱਪ ਕੋਈ ਦਿਖ ਨਹੀਂ ਰਹੇ ਪਾਰਟੀ। ਕੀ ਕਹੋਗੇ ਅਕਾਲੀ ਦਲ ਵਿੱਚ?
ਦੇਖੋ, ਅਸੀਂ ਤਾਂ ਗਰਾਊਂਡ ਨਾਲ ਜੁੜੇ ਹੋਏ ਲੋਕ ਹੈ। ਸਾਡੀ ਪੂਰੀ ਟੀਮ ਵਿਸ਼ਵਾਸ ਰੱਖਦੀ ਹੈ ਕੰਮ ਕਰਨ 'ਚ, ਨਾ ਕਿ ਬਈ ਕੋਈ ਬਿਆਨਬਾਜ਼ੀਆਂ 'ਚ ਜਾਂ ਸਿਰਫ ਅਖਬਾਰੀ ਕਾਗਜ਼ੀ ਗੱਲਾਂ ਨਾਲ। ਅਸੀਂ ਤਾਂ ਕੰਮ ਕਰਨ 'ਚ ਯਕੀਨ ਰੱਖਦੇ, ਇਸ ਕਰਕੇ ਅਸੀਂ ਤਾਂ ਗਰਾਊਂਡ ਲੈਵਲ ਤੇ ਸਾਰਾ ਲੱਗੇ ਹੋਏ ਹਾਂ, ਸਾਰੀ ਟੀਮ ਲੱਗੀ।
ਅੱਜ ਜੁਆਇਨਿੰਗ ਹੋਈ?
ਅੱਜ ਜੁਆਇਨਿੰਗ ਸਾਡੇ ਬੌਬੀ ਜੀ ਨੇ ਆਮ ਆਦਮੀ ਪਾਰਟੀ ਛੱਡ ਕੇ ਅੱਜ ਇਹਨਾਂ ਨੇ ਜੁਆਇਨ ਕੀਤਾ ਤੇ ਹੋਰ ਵੀ ਬਹੁਤ ਲੋਕ ਜੁਆਇਨ ਕਰ ਰਹੇ। ਸੈਕਟਰ ਦੀ ਤਾਦਾਦ ਸਾਡੇ ਪਿੰਡਾਂ 'ਚ ਲੋਕ ਅਸੀਂ ਜੁਆਇਨ ਕਰਾ ਰਹੇ ਹਾਂ।
ਅੱਜ ਇੰਚਾਰਜ ਵੀ ਥਾਪੇ ਆ ਕੋਈ?
ਅੱਜ ਹਾਂਜੀ, ਅਸੀਂ ਆਪਣੇ ਯੂਥ ਅਕਾਲੀ ਦਲ ਦੇ ਆਪਣੇ ਸਰਕਲ ਪ੍ਰਧਾਨ ਤੇ ਜ਼ਿਲ੍ਹੇ ਦੇ ਮੀਤ ਤੇ ਸੀਨੀਅਰ ਮੀਤ ਪ੍ਰਧਾਨ ਅੱਜ ਅਨਾਉਂਸ ਕੀਤੇ।
ਪ੍ਰੋਗਰਾਮ ਕਰਦੇ ਹੋਏ ਰਾਤ ਲੱਗ
ਪਹਿਲਾਂ ਤਾਂ ਜੀ ਅੱਜ ਤੁਹਾਡਾ ਸਾਰੇ ਪ੍ਰੈਸ ਵਾਲੇ ਵੀਰ ਜਿੰਨੇ ਤੁਸੀਂ ਆਏ ਆ, ਬਹੁਤ ਬਹੁਤ ਧੰਨਵਾਦ ਵੀ ਤੁਸੀਂ ਆਪਣਾ ਇੰਨੇ ਬਿਜੀ ਸ਼ਡਿਊਲ ਤੋਂ ਆਪਣਾ ਸਮਾਂ ਕੱਢਿਆ। ਅੱਜ ਅਸੀਂ ਜਿਹੜਾ ਯੂਥ ਅਕਾਲੀ ਦਲ ਹੈ, ਉਹਦੇ ਅਸੀਂ ਅਹੁਦੇਦਾਰ ਆਪਣੇ ਜਿਹੜੇ ਸਾਡੇ ਹਲਕਾ ਖਰੜ ਦੇ ਸ਼ਹਿਰੀ ਤੇ ਜਿਹੜੇ ਦਿਹਾਤੀ ਹੈ, ਉਹ ਅਸੀਂ ਅਨਾਉਂਸ ਕਰਨ ਜਾ ਰਹੇ ਹਾਂ। ਸੋ ਬੜਾ ਸੋਚ ਸਮਝ ਕੇ ਅਸੀਂ ਇਹ ਚੋਣ ਕੀਤੀ ਹੈ, ਜੋ ਸਾਡੇ ਇਹ ਯੂਥ ਦੇ ਮੁੰਡੇ ਕੰਮ ਕਰਨ ਵਾਲੇ ਨੇ, ਦਿਨ ਰਾਤ ਮਿਹਨਤ ਕਰਨ ਵਾਲੇ ਨੇ। ਸੋ ਮੈਂ ਕਿਉਂਕਿ ਸਾਡੇ ਪ੍ਰਧਾਨ ਜੀ ਦੇ ਵੀ ਹਦਾਇਤਾਂ ਨੇ ਵੀ ਵੱਧ ਤੋਂ ਵੱਧ ਜਿਹੜਾ ਯੂਥ ਨੂੰ ਅੱਗੇ ਲਿਆਂਦਾ ਜਾਵੇ, ਯੂਥ ਨੂੰ ਅੱਗੇ ਕੀਤਾ ਜਾਵੇ। ਸੋ ਉਸੇ ਤਹਿਤ ਅਸੀਂ ਅੱਜ ਇਹ ਆਪਣਾ ਜਥੇਬੰਦੀ ਅਨਾਉਂਸ ਕਰਨ ਲੱਗੇ ਹਾਂ ਤੇ ਜਿਹਦੇ 'ਚ ਮੁੱਲਾਂਪੁਰ 1 ਤੋਂ ਮਨਪ੍ਰੀਤ ਸਿੰਘ ਮੰਨਾ ਜੀ, ਮੁੱਲਾਂਪੁਰ 2 ਤੋਂ ਹੇਮਰਾਜ ਜੀ, ਖਿਜਰਾਬਾਦ ਤੋਂ ਲਖਵਿੰਦਰ ਸਿੰਘ ਜੌਨੀ ਜੀ, ਕੁਰਾਲੀ ਦਿਹਾਤੀ ਤੋਂ ਸੁਖਵਿੰਦਰ ਸਿੰਘ ਨਨਹੇੜੀਆ ਜੀ ਤੇ ਖਰੜ 1 ਤੋਂ ਅਰਮਾਨ ਚੀਮਾ ਜੀ, ਖਰੜ 2 ਤੋਂ ਰਵਿੰਦਰ ਸਿੰਘ ਖੂਨੀ ਮਾਜਰਾ, ਖਰੜ 3 ਤੋਂ ਹਰਜੀਤ ਸਿੰਘ ਕੰਗ, ਝੰਜੇੜੀ ਸਰਕਲ ਤੋਂ ਕਰਨ ਰਾਣਾ ਜੀ ਝੰਜੇੜੀ, ਨਵਾਂ ਗਾਉਂ ਦਿਹਾਤੀ ਤੋਂ ਹਰਦੀਪ ਟਾਂਡਾ ਜੀ, ਨਵਾਂ ਗਰਾਉਂ ਸ਼ਹਿਰੀ ਤੋਂ ਮਨਵੀਰ ਸਿੰਘ ਤੇ ਰਣਜੀਤ ਸਿੰਘ ਰਾਣਾ ਸਾਡੇ ਜ਼ਿਲ੍ਹੇ ਦੇ ਸੀਨੀਅਰ ਮੀਤ ਪ੍ਰਧਾਨ, ਜਗਦੀਪ ਸਿੰਘ ਡਿੰਪੀ ਜੀ ਜ਼ਿਲ੍ਹੇ ਦੇ ਮੀਤ ਪ੍ਰਧਾਨ, ਅਮਨਦੀਪ ਸਿੰਘ ਅੰਮੂ ਜੀ ਜ਼ਿਲ੍ਹੇ ਦੇ ਸੀਨੀਅਰ ਮੀਤ ਪ੍ਰਧਾਨ। ਸੋ ਅਸੀਂ ਅੱਜ ਇਹ ਜਿਹੜੀ ਸਰਕਲਾਂ ਦੇ ਪ੍ਰਧਾਨ ਤੇ ਜ਼ਿਲ੍ਹੇ ਦੇ ਵਿੱਚ ਇਹ ਜਥੇਬੰਦੀ ਦਾ ਅੱਜ ਅਸੀਂ ਅਨਾਉਂਸ ਕਰ ਰਹੇ ਹਾਂ ਤੇ ਉਮੀਦ ਕਰਦੇ ਹਾਂ ਵੀ ਸਾਡਾ ਯੂਥ ਹੁਣ ਜਿਹੜੇ ਰਹਿ ਗਏ 5-7 ਦਿਨ ਪੂਰਾ ਦਿਨ ਰਾਤ ਮਿਹਨਤ ਕਰੇ ਤੇ ਇਸ ਕਰਕੇ ਅਸੀਂ ਤੁਹਾਨੂੰ ਇੱਥੇ ਬੁਲਾਇਆ। ਹੋਰ ਕੋਈ ਸਵਾਲ ਹੈ ਤਾਂ?
ਕਿਵੇਂ ਤਿਆਰੀਆਂ ਚੱਲ ਰਹੀਆਂ ਸਰ ਇਲੈਕਸ਼ਨ ਦੀਆਂ? ਅਕਾਲੀ ਦਲ ਕਿੱਥੇ ਸਟੈਂਡ ਕਰ ਰਿਹਾ?
ਇਲੈਕਸ਼ਨ ਦੀ ਤਿਆਰੀ ਅਸੀਂ ਪੂਰੀ ਮਿਹਨਤ ਕਰ ਰਹੇ ਜੀ, ਸਾਡੀ ਪੂਰੀ ਟੀਮ ਮਿਹਨਤ ਕਰ ਰਹੀ ਹੈ। ਸੋ ਜੋ ਰਿਸਪੌਂਸ ਹੈ ਬਹੁਤ, ਮੈਂ ਕਹਿੰਦਾ ਵੀ ਪਿੰਡਾਂ 'ਚ, ਸ਼ਹਿਰਾਂ 'ਚ ਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਅਸੀਂ ਹੁਣ ਸ਼ਹਿਰ ਦੀਆਂ ਮੀਟਿੰਗਾਂ ਕੀਤੀਆਂ, ਸ਼ਾਇਦ ਤੁਸੀਂ ਦੇਖਿਆ ਹੋਣਾ ਖਰੜ ਸ਼ਹਿਰ ਦੇ ਵਿੱਚ ਅਸੀਂ ਆਹ 2 ਦਿਨ ਹੋ ਗਏ ਮੀਟਿੰਗਾਂ ਕਰਦੇ ਨੂੰ ਵੀ ਬਹੁਤ ਵੱਡੇ ਇਕੱਠ ਜਿਹੜੇ ਹੋ ਰਹੇ ਨੇ, ਰੈਲੀਆਂ ਦਾ ਰੂਪ ਧਾਰਨ ਕਰ ਰਹੇ ਨੇ। ਸੋ ਉਮੀਦ ਹੈ ਵੀ ਅਸੀਂ ਇੱਥੋਂ ਆਪਣਾ ਜਿਹੜਾ ਹਲਕਾ ਜਿਹੜਾ ਖਰੜ ਜਿਤਾ ਕੇ ਦੇਵਾਂਗੇ।
ਗਿੱਲ ਸਾਹਿਬ, ਤੁਹਾਨੂੰ ਮੁਬਾਰਕਾਂ, ਕਿਉਂਕਿ ਸਿਰਫ ਤੁਸੀਂ ਨੁੱਕੜ ਮੀਟਿੰਗਾਂ, ਐਮਸੀ ਲੈਵਲ ਦੀ ਮੀਟਿੰਗ ਕਰ ਰਹੇ ਹੋ, ਹੋਰ ਕਿਸੇ ਦਲ ਨੇ ਵੀ ਨਹੀਂ ਕੀਤਾ ਦੇਖਣ ਚ ਆਇਆ। ਕੀ ਸਮਝੀਏ ਇਸ ਤੋਂ ਵੀ ਰੁਝਾਨ ਲੋਕਾਂ ਦਾ?
ਦੇਖੋ, ਅਸੀਂ ਮਿਹਨਤ ਕਰਨ 'ਚ ਵਿਸ਼ਵਾਸ ਕਰਦੇ ਹਾਂ ਜੀ, ਅਸੀਂ ਕੋਈ ਬਿਆਨਬਾਜ਼ੀਆਂ 'ਚ ਨਹੀਂ ਕਰਦੇ। ਅਸੀਂ ਮਿਹਨਤੀ ਲੋਕ ਹਾਂ, ਥੱਲਿਓਂ ਉੱਠ ਕੇ ਆਏ ਲੋਕ ਹਾਂ, ਅਸੀਂ ਮਿਹਨਤ ਵਿਸ਼ਵਾਸ ਕਰਦੇ। ਇਸੇ ਕਰਕੇ ਅਸੀਂ ਤਾਂ ਆਪਣੀ ਮਿਹਨਤ ਜਿਹੜੀ ਗਰਾਊਂਡ ਲੈਵਲ ਤੇ ਲੱਗੇ ਹੋਏ। ਮੈਂ ਨਹੀਂ, ਮੇਰੀ ਸਾਰੀ ਟੀਮ ਆ, ਸਾਰੀ ਸਤਿਕਾਰਯੋਗ ਜਿੰਨੀ ਸਾਡੀ ਲੀਡਰਸ਼ਿਪ ਬੈਠੀ ਆ, ਸਾਰੇ ਆਪਣਾ ਗਰਾਊਂਡ ਲੈਵਲ ਤੇ ਲੱਗੇ ਹੋਏ ਨੇ ਤੇ ਉਸੀ ਦਾ ਨਤੀਜਾ ਵੀ ਅੱਜ ਲੋਕ ਵੱਡੀ ਗਿਣਤੀ ਸਾਡੇ ਇਕੱਠਾਂ 'ਚ, ਖਾਸ ਕਰਕੇ ਯੂਥ। ਤੁਸੀਂ ਸਾਡੀਆਂ ਮੀਟਿੰਗਾਂ ਦੀਆਂ ਫੋਟੋਆਂ ਕੱਢ ਕੇ ਦੇਖ ਲਓ ਵੀ ਯੂਥ ਵੱਡੀ ਗਿਣਤੀ 'ਚ ਆ ਰਿਹਾ, ਕਿਉਂਕਿ ਯੂਥ ਇਸ ਵੇਲੇ ਬਹੁਤ ਨਿਰਾਸ਼ ਹੈ ਲੋਕ ਨਿਰਾਸ਼ ਨੇ ਸਰਕਾਰ ਦੇ ਕੰਮ ਤੋਂ ਔਰ ਲੋਕਾਂ 'ਚ ਗੁੱਸਾ ਵੀ ਹੈ ਇਸ ਗੱਲ ਦਾ ਵੀ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ।
ਕਿਹੜੀ ਕਿਹੜੀ ਗੱਲ ਤੋਂ ਯੂਥ ਨਾਰਾਜ਼ ਹੈ ਜੀ? ਕਿਹੜੇ ਵਾਅਦੇ ਕੀਤੇ ਸੀ ਜੀ?
ਵਾਅਦੇ ਦੇਖੋ ਜੀ, ਯੂਥ ਨਾਲ ਵਾਅਦਾ ਕੀਤਾ ਸੀ ਵੀ ਤੁਹਾਨੂੰ ਨੌਕਰੀ ਦੇਵਾਂਗੇ, ਨਹੀਂ ਦੇਵਾਂਗੇ, ਬੇਰੁਜ਼ਗਾਰੀ ਭੱਤਾ ਦੇਵਾਂਗੇ। ਉਹ ਨਾ ਨੌਕਰੀਆਂ ਮਿਲੀਆਂ, ਨਾ ਭੱਤਾ ਮਿਲ ਰਿਹਾ। ਤੇ ਬੀਬੀਆਂ ਨੂੰ ਸਾਡਾ ਨਾਰਾਜ਼ ਨੇ ਵੀ 1000 ਰੁਪਏ ਵਾਲਾ ਤੁਹਾਨੂੰ ਮਹੀਨਾ ਦੇਵਾਂਗੇ, 26-26 ਹਜ਼ਾਰ ਉਹਨਾਂ ਦਾ ਹੋਇਆ, ਉਹ ਨਾਰਾਜ਼ ਨੇ। ਬਜ਼ੁਰਗ ਨਾਰਾਜ਼ ਨੇ, ਉਹਨਾਂ ਨੂੰ ਪੈਨਸ਼ਨਾਂ ਦਾ ਵਾਅਦਾ ਕੀਤਾ ਸੀ 2500 ਰੁਪਇਆ ਦੇਵਾਂਗੇ, ਉਹਨਾਂ ਨੂੰ ਵੀ 500 ਤੋਂ 2500 ਦੇਵਾਂਗੇ, ਉਹ ਨਹੀਂ ਮਿਲ ਰਹੀ। ਸੋ ਇਹ ਵੀ ਹਰ ਵਰਗ ਨਾਰਾਜ਼ ਹੈ, ਮੁਲਾਜ਼ਮ ਨਾਰਾਜ਼ ਨੇ, ਹਰ ਵਰਗ ਨਾਰਾਜ਼ ਹੈ ਸਰਕਾਰ।
ਕਾਂਗਰਸ ਲੱਖ ਲੱਖ ਰੁਪਏ ਦੇਣ ਦੀ ਗੱਲ ਕਰ ਰਹੀ ਮਹਿਲਾਵਾਂ ਨੂੰ, ਅਕਾਲੀ ਦਲ ਵੀ ਕਰੇਗਾ ਨਾ ਕੋਈ ਇਦਾਂ ਦੀ ਗੱਲ?
ਆਹ ਦੇਖੋ, ਜਿਵੇਂ 1000 ਰੁਪਇਆ ਆਹ ਮਿਲ ਗਿਆ, ਐਵੇਂ ਉਹ ਲੱਖ ਮਿਲ ਜਾਣਾ ਜੀ। ਬਸ ਅੰਦਾਜ਼ਾ ਲੋਕ ਸਮਝਦੇ ਨੇ, ਲੋਕ ਇਹਨਾਂ ਗੱਲਾਂ 'ਚ ਆਉਣ ਵਾਲੇ ਨਹੀਂ ਹੈਗੇ। ਬਲਕਿ ਅੱਜ ਯੂਥ ਦੀ ਇੱਕ ਆਵਾਜ਼ ਮੈਂ ਤੁਹਾਨੂੰ ਹੋਰ ਦੱਸਣੀ ਚਾਹੁੰਦਾ, ਯੂਥ ਦੀ ਆਵਾਜ਼ ਉੱਠ ਕੇ ਆ ਰਹੀ ਹੈ। ਯੂਥ ਇਹ ਸਵਾਲ ਕਰਦਾ ਹੈ ਵੀ ਸਾਨੂੰ ਤੁਸੀਂ ਆ ਜਿਹੜੀ ਫ੍ਰੀ ਫ੍ਰੀ ਦੀ ਗੱਲ ਕਰਦੇ ਆ, ਸਾਨੂੰ ਨੌਕਰੀਆਂ ਦੀ ਗੱਲ ਕਰੋ। ਸਾਨੂੰ 1500 ਦੀ ਬਿਜਲੀ ਫ੍ਰੀ ਨਹੀਂ ਚਾਹੀਦੀ, ਸਾਨੂੰ 20,000 ਦੀ ਨੌਕਰੀ ਦਿਓ, ਅਸੀਂ ਆਪੇ ਬਿੱਲ ਦੇ ਲਾਂਗੇ। ਇਹ ਹੁਣ ਆਉਣ ਵਾਲੇ ਸਮੇਂ 'ਚ ਦੇਖਿਓ, ਇਹ ਪਾਰਟੀਆਂ ਦੇ ਸਾਹਮਣੇ ਜੇ ਸਾਡੀ ਨਵੀਂ ਜਨਰੇਸ਼ਨ ਇਹ ਮੰਗ ਰੱਖੇਗੀ।
ਤੇ ਅਕਾਲੀ ਦਲ ਦੇ ਮੇਨ ਏਜੰਡਾ ਕੀ ਹੈ ਜੀ? ਚੋਣਾਂ ਦੇ ਮੁੱਖ ਰੱਖਿਆ ਹੋਣਾ ਜੀ ਵੀ ਇਹਨਾਂ ਮੁੱਦਿਆਂ ਨੂੰ ਲੈ ਕੇ ਜਿਹੜੇ ਨੇ ਲੋਕਾਂ
ਨਹੀਂ, ਮੁੱਦੇ ਅਸੀਂ ਤਾਂ ਇਹੀ ਹੈ, ਪੰਜਾਬ ਅੱਜ ਦੇਖੋ ਜੀ, ਪੰਜਾਬ ਕਿੱਥੇ ਚਲੇ ਗਿਆ ਜੀ। ਅੱਜ ਪੰਜਾਬ ਦੀ ਹਾਲਤ ਕਿਆ ਹੋਈ ਪਈ ਹੈ ਜੀ, ਸੜਕਾਂ ਦਾ ਹਾਲ ਦੇਖੋ। ਮੁੱਦੇ ਤਾਂ ਹੁਣ ਮੁੱਦੇ ਹੀ ਮੁੱਦੇ ਨੇ ਜੀ, ਕੋਈ ਇਹ ਤਾਂ ਹੈ ਨਹੀਂ ਵੀ ਇੱਕ ਜਾਂ ਦੋ ਹੈ। ਇਹ ਤਾਂ ਜੋ ਬਣਾਇਆ ਸੀ ਸਾਰਾ ਕੁਝ ਢਹਿ ਢੇਰੀ ਹੋ ਗਿਆ। ਅੱਜ ਸੜਕਾਂ 'ਚ ਜਾ ਕੇ ਦੇਖੋ ਵੀ ਬੁਰਾ ਹਾਲ ਹੈ, ਪਿੰਡਾਂ 'ਚ ਵੜ ਕੇ ਦੇਖੋ। ਉਹ ਗਲਤ ਨੀਤੀਆਂ ਕਰਕੇ 1000 ਕਰੋੜ RDF fund ਸਾਡਾ ਰੁਕ ਗਿਆ, 800 ਕਰੋੜ ਰੁਪਇਆ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਦਾ ਆਉਂਦਾ ਸੀ ਉਹ ਰੁਕ ਗਿਆ। ਸੋ ਸਾਰਾ ਕੁਝ ਹੀ ਪੰਜਾਬ ਦਾ ਜੋ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਦੇਖੋ, ਸਾਰੇ ਏਅਰਪੋਰਟ ਉਹਨਾਂ ਨੇ ਬਣਾਏ, ਸਾਰੇ ਥਰਮਲ ਪਲਾਂਟ ਇੱਕ ਰੋਪੜ ਵਾਲੇ ਨੂੰ ਛੱਡ ਕੇ ਉਹਨਾਂ ਨੇ ਬਿਜਲੀ ਸਰਪਲਸ ਸੂਬਾ ਕੀਤਾ। ਕੋਈ ਸਰਕਾਰ ਦੱਸ ਦੇਵੇ, ਪਿੱਛੇ 5 ਸਾਲ ਕਾਂਗਰਸ ਰਹੀ ਹੈ, ਹੁਣ 2.5 ਸਾਲ ਦੇ ਲਗਭਗ ਇਹਨਾਂ ਦੇ ਹੋ ਗਏ, ਇੱਕ ਯੂਨਿਟ ਵੀ ਇਹਨਾਂ ਨੇ ਕਿਤੇ ਬਿਜਲੀ ਪੈਦਾ ਕੀਤੀ ਹੋਵੇ।
ਪਰ ਫ੍ਰੀ ਤਾਂ ਦੇ ਰਹੇ ਆ ਜੀ ਲੋਕਾਂ ਨੂੰ, ਜਿਹੜੇ ਗਰੀਬਾਂ ਨੂੰ ਮਿਲ ਰਹੀ ਹੈ, ਫ੍ਰੀ ਮਿਲ ਰਹੀ ਹੈ ਜੀ।
ਇਹ ਸਾਰਾ ਕੁਝ ਜੋ ਚੱਕ ਕੇ ਕਰਜ਼ੇ ਤੇ ਚੁੱਕ ਕੇ ਦਿੱਤਾ ਜਾ ਰਿਹਾ। ਔਰ ਬਿਜਲੀ ਬੋਰਡ ਦੀ ਪੋਜੀਸ਼ਨ ਤੁਸੀਂ ਆਪ ਸਮਝਦੇ, ਪ੍ਰੈਸ ਵਾਲੇ ਆ, ਤੁਹਾਨੂੰ ਤਾਂ ਸਾਰੀ ਗੱਲ ਦਾ ਸਾਤੋਂ ਵੱਧ ਨੌਲੇਜ ਹੈ। ਪਰ ਆ ਹੁਣ ਪਹਿਲੀ ਤਰੀਕ ਲੰਘ ਜਾਣ ਦਿਓ, ਲੋਕ ਇਹ ਰੋਣਗੇ ਵੀ ਸਾਨੂੰ ਡਬਲ ਪੈਸੇ ਲੈ ਲਓ, ਜੇ 5 ਰੁਪਏ ਯੂਨਿਟ ਆ ਸਾਤੋਂ 10 ਲੈ ਲਓ, ਪਰ ਸਾਨੂੰ ਬਿਜਲੀ ਦੇ ਦਿਓ। ਇਹ ਪੋਜੀਸ਼ਨ ਪੰਜਾਬ ਦੀ ਹੋਣ ਵਾਲੀ ਹੈ।
ਪਰ ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਬਹੁਤ 2.5 ਸਾਲ ਦੇ ਵਿੱਚ ਕੰਮ ਕੀਤੇ ਨੇ, ਲੋਕ ਸਾਤੋਂ ਖੁਸ਼ ਨੇ, ਕਹਿੰਦੇ ਲੋਕਾਂ ਦਾ ਪੂਰਾ ਸਹਿਯੋਗ ਮਿਲ ਰਿਹਾ ਜੀ।
ਦੇਖੋ ਜੀ, ਗੱਲ ਇਹ ਹੈ ਵੀ ਮੈਂ ਤਾਂ ਆਪਣੇ ਹਲਕੇ ਦੀ ਗੱਲ ਕਰਦਾ, ਮੇਰੇ ਹਲਕੇ 'ਚ ਕੁਝ ਦਿਖਾ ਦਿਓ ਵੀ ਆਹ ਇੱਟ ਨਵੀਂ ਲੱਗੀ ਹੈ, ਆਹ ਦਿਖਾ ਦਿਓ ਵੀ ਆਹ ਪ੍ਰੋਜੈਕਟ ਅਸੀਂ ਲੈ ਕੇ ਆਏ ਹਾਂ। ਬਲਕਿ ਸਾਡੀ ਬਦਕਿਸਮਤੀ ਹੈ ਵੀ ਸਾਡਾ 300 ਕਰੋੜ ਰੁਪਇਆ ਬੈਂਕਾਂ 'ਚ ਪਿਆ ਰੁਲ ਰਿਹਾ, ਲੇਕਿਨ ਉਹ ਮਤੇ ਪਾਸ ਨਹੀਂ ਹੋਣ ਦਿੱਤੇ ਜਾ ਰਹੇ। ਜੇ ਪਾਸ ਹੁੰਦੇ ਨੇ, ਉਹ ਡਾਇਰੈਕਟਰ ਦੇ ਉੱਥੇ ਜਾ ਕੇ ਰੋਕ ਲਏ ਜਾਂਦੇ ਨੇ। ਅੱਜ ਲੋਕ ਪਾਣੀ ਨੂੰ ਤਰਸ ਰਹੇ ਨੇ, ਤਰਸ। ਸੀਵਰੇਜ ਦਾ ਬੁਰਾ ਹਾਲ ਹੈ, ਸੜਕਾਂ ਦਾ ਬੁਰਾ ਹਾਲ ਹੈ ਤੇ 300 ਕਰੋੜ ਤੋਂ ਪਲੱਸ ਸਾਡਾ ਬੈਂਕਾਂ 'ਚ ਪਿਆ।
ਸੋ ਅਸੀਂ ਤਾਂ ਬੇਨਤੀ ਕਰਦੇ, ਸਾਨੂੰ ਕੋਈ ਕ੍ਰੈਡਿਟ ਲੈਣ ਦਾ ਸਾਨੂੰ ਕੋਈ ਚੱਕਰ ਨਹੀਂ। ਬੇਸ਼ੱਕ ਉਹ ਕਾਰਨ ਵੀ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਹੈ। ਅਸੀਂ ਕਹਿਣਾ ਵੀ ਤੁਸੀਂ ਉਦਘਾਟਨ ਕਰੋ, ਤੁਸੀਂ ਸਭ ਕੁਝ ਕਰੋ, ਪਰ ਲੇਕਿਨ ਉਹ ਪੈਸਾ ਲੱਗਣ ਦਿਓ। ਅਗਰ 300 ਕਰੋੜ ਰੁਪਏ ਅੱਜ ਸ਼ਹਿਰ 'ਚ ਲੱਗ ਜਾਵੇ ਤਾਂ ਸ਼ਹਿਰ ਦਾ ਮੁਹਾਂਦਰਾ ਬਦਲ ਸਕਦਾ। ਲੇਕਿਨ ਲੋਕ ਅੱਜ ਬੇਸਿਕ ਫੈਸਿਲਿਟੀ ਨੂੰ ਵੀ ਰੋ ਰਹੇ ਨੇ, ਖੂਨ ਦੇ ਅੱਥਰੂ ਨਿਕਲ ਰਹੇ ਨੇ ਲੋਕਾਂ ਦੇ।
ਜਿਹੜੇ ਸਰਕਲ ਪ੍ਰਧਾਨ ਲਾਏ ਨੇ, ਕਿੰਨਾ ਕੁ ਉਮੀਦ ਰੱਖਦੇ ਹੋ ਵੀ ਇਹ ਵਧੀਆ ਕੰਮ ਕਰਨਗੇ ਜੀ?
ਨਹੀਂ, ਸਾਡਾ ਯੂਥ ਤਾਂ ਦੇਖੋ ਜੀ ਹੁਣ ਜੁੜ ਰਿਹਾ ਹੈ ਔਰ ਇਹਨਾਂ ਦੇ ਨਾਲ ਇਹ ਅੱਗੇ ਹੋਰ ਯੂਥ ਨੂੰ ਜੋੜਨਗੇ। ਬਹੁਤ ਉਮੀਦਾਂ ਨੇ। ਦੇਖੋ, ਉਮੀਦਾਂ ਹਮੇਸ਼ਾ ਨੌਜਵਾਨਾਂ ਦੀ ਹੁੰਦੀਆਂ ਨੇ, ਭਾਵੇਂ ਆਪਣਾ ਪਰਿਵਾਰ ਹੈ, ਭਾਵੇਂ ਆਪਣਾ ਦੇਸ਼ ਹੈ ਤੇ ਭਾਵੇਂ ਕੋਈ ਪਾਰਟੀ ਹੈ, ਨੌਜਵਾਨਾਂ ਦੀ ਉਮੀਦ ਹੁੰਦੀ ਹੈ। ਸਾਨੂੰ ਪੂਰੀ ਉਮੀਦ ਹੈ ਵੀ ਇਹ ਦਿਨ ਰਾਤ ਮਿਹਨਤ ਕਰਕੇ
ਕਰ ਰਹੇ ਨੇ।
ਔਰ ਕਰ ਰਹੇ ਨੇ ਔਰ ਹੋਰ ਕਰਨਗੇ। ਅੱਜ ਅਹੁਦੇ ਦਿੱਤੇ ਗਏ ਨੇ, ਹੋਰ ਮਿਹਨਤ ਕਰਨਗੇ।
ਤੇ ਬੜਾ ਮੁੱਦਾ ਜਿਹੜਾ ਉੱਠਦਾ ਜਾ ਰਿਹਾ ਹੈ ਜੀ ਪੰਜਾਬ ਦੇ ਵਿੱਚ, ਮੀਡੀਆ ਦੇ ਉੱਤੇ ਜਿਹੜਾ ਸਰਕਾਰ ਸਕੰਜਾ ਕੱਸਦੀ ਨਜ਼ਰ ਆ ਰਹੀ, ਕੀ ਕਹਿਣਾ ਚਾਹੁੰਦੇ?
ਜਿਵੇਂ ਸੁਣਨ ਚ ਆਇਆ ਅਜੀਤ ਅਖਬਾਰ ਦਾ।
ਦੇਖੋ, ਅੱਜ ਪੰਜਾਬ ਦੇ ਵਿੱਚ ਅਣ ਐਲਾਨੀ ਐਮਰਜੈਂਸੀ ਲੱਗੀ ਹੋਈ ਹੈ। ਵਾਕਈ ਜੋ 70 ਸਾਲ 'ਚ ਨਹੀਂ ਹੋਇਆ ਸੀ, ਉਹ ਅੱਜ ਹੋ ਰਿਹਾ ਹੈ ਤੇ ਅੱਜ ਮੀਡੀਆ ਨੂੰ ਬੋਲਣ ਤੋਂ ਰੋਕਿਆ ਜਾ ਰਿਹਾ ਹੈ। ਕੋਈ ਬੰਦਾ ਸੋਸ਼ਲ ਮੀਡੀਆ ਤੇ ਬੋਲਦਾ, ਉਹਦੇ ਤੇ ਪਰਚਾ ਹੁੰਦਾ ਹੈ। ਕੋਈ ਤੁਹਾਡੇ ਮੀਡੀਆ 'ਚੋਂ ਬੋਲਦਾ, ਉਹਦੇ ਤੇ ਕਾਰਵਾਈ ਹੁੰਦੀ ਹੈ। ਸੋ ਜੋ ਜਲੰਧਰ ਦੇ ਆਪਣੇ ਡਾਕਟਰ ਹਮਦਰਦ ਦੇ, ਜੋ ਸਾਹਿਬ ਰਜਿੰਦਰ ਸਿੰਘ ਹਮਦਰਦ ਦੇ ਤੇ ਪਰਚਾ ਹੋਇਆ, ਅਸੀਂ ਸਮਝਦੇ ਹਾਂ ਵੀ ਮੀਡੀਆ ਦੀ ਆਵਾਜ਼ ਕਦੇ ਨਹੀਂ ਦਬਾਉਣੀ ਚਾਹੀਦੀ। ਇਹ ਇੱਕ ਜਿਹੜਾ ਸਾਡਾ ਲੋਕਤੰਤਰ ਹੈ, ਇਹ ਥੰਮ੍ਹ ਹੈ ਮੀਡੀਆ ਦਾ। ਸੋ ਸੌਂਕਾ ਦੇਖੋ, ਮੈਂ ਤਾਂ ਕਹਿੰਦਾ ਲੀਡਰਾਂ ਨੂੰ ਸੌਂਕਾ ਆਪਣੀ ਜਿਹੜੀ ਕੁਛ ਵਿਰੋਧ ਆ ਉਹ ਸੁਣਨਾ ਚਾਹੀਦਾ, ਮਾਦਾ ਰੱਖਣਾ ਚਾਹੀਦਾ, ਤਾਂ ਕਿ ਅਸੀਂ ਉਹਨੂੰ ਠੀਕ ਕਰਕੇ ਗਾਹਾਂ ਨੂੰ ਹੋਰ ਬੈਟਰ ਕਰ ਸਕੀਏ, ਲੋਕਾਂ ਨੂੰ ਜੋ ਨਾਰਾਜ਼ਗੀ ਹੈ ਉਹਨੂੰ ਦੂਰ ਕਰ ਸਕੀਏ। ਪਰ ਇਹ ਬੜੀ ਮੰਦਭਾਗੀ ਗੱਲ ਹੈ ਵੀ ਅੱਜ ਮੀਡੀਆ ਦੀ ਜਿਹੜੀ ਆਜ਼ਾਦੀ ਹੈ ਉਹਨੂੰ ਦਬਾਇਆ ਜਾ ਰਿਹਾ।
ਉਹ ਹੁਣ ਲੈਂਦੇ ਨਹੀਂ, ਹੁਣ ਕੈਸ਼ ਉਹ ਦੇ ਦੇ, 500 200 ਲਿਆ ਸੀ।
ਹਾਂ, ਆ ਤੁਸੀਂ ਫੋਟੋ ਲੈ ਲਓ, ਅਸੀਂ ਖਿਲਾ ਦੇਣੇ ਬਾਅਦ ਚ ਲੱਡੂ।
ਬਹੁਤ ਹੀ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਢੀਂਡਸਾ ਸਾਹਿਬ, ਧਾਲੀਵਾਲ ਸਾਹਿਬ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਮੋਹਾਲੀ, ਐਸਜੀਪੀਸੀ ਮੈਂਬਰ ਸਰਦਾਰ ਜਗਮੀਤ ਸਿੰਘ ਜੀ ਖੇੜਾ, ਸਾਡਾ ਵੀਰ ਛਿੰਦੀ ਤੇ ਜਿੰਨੇ ਵੀ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ ਆਏ, ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਇੱਕ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ ਕਿ ਸਾਡੇ ਵਿੱਚ ਸੋਸ਼ਲ ਵਰਕਰ ਤੌਰ ਤੇ, ਸਮਾਜਿਕ ਤੌਰ ਤੇ ਜਿਹੜੇ ਗਤੀਵਿਧੀਆਂ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਸਰਗਰਮ ਰਹੇ ਹੈ ਸਰਦਾਰ ਲਖਬੀਰ ਸਿੰਘ ਜੀ ਬੌਬੀ ਜੀ, ਵਾਰਡ ਨੰਬਰ 6 ਖਰੜ ਤੋਂ, ਜੋ ਕਿ ਆਮ ਆਦਮੀ ਪਾਰਟੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਨ੍ਹਾਂ ਨੇ ਸ਼ਿਰਕਤ ਕੀਤੀ ਹੈ, ਸੋ ਇਹਨਾਂ ਨੂੰ ਜੀ ਆਇਆਂ, ਇਹਨਾਂ ਦਾ ਧੰਨਵਾਦ। ਤੇ ਅਸੀਂ ਉਮੀਦ ਵੀ ਕਰਦੇ ਹਾਂ ਕਿ ਗਿੱਲ ਸਾਹਿਬ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਇਹ ਆਪਣੇ ਦਿਲ ਤੇ ਜਾਨ ਤੇ ਹਲਕਾ ਖਰੜ ਦੇ ਵਿੱਚ ਮਿਹਨਤ ਕਰਨਗੇ। ਸੋ ਇਹਨਾਂ ਨੂੰ ਜੀ ਆਇਆਂ। ਜਿੰਨੀ ਵੀ ਇੱਥੇ ਸੰਗਤ ਆਈ ਹੈ, ਗਿੱਲ ਸਾਹਿਬ ਤੋਂ ਸਮੂਹ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਮੀਟਿੰਗ ਵਿੱਚ ਖਾਸ ਤੌਰ ਤੇ ਪ੍ਰੈਸ ਵਾਲੇ ਵੀ ਔਰ ਹਲਕੇ ਦੀ ਸਮੁੱਚੀ ਲੀਡਰਸ਼ਿਪ, ਹਲਕਾ ਇੰਚਾਰਜ ਦੇ ਸਰਦਾਰ ਰਣਜੀਤ ਸਿੰਘ ਜੀ ਗਿੱਲ, ਜਿਨ੍ਹਾਂ ਦੀ ਅਗਵਾਈ ਹੇਠ ਇਹ ਕੰਮ ਚੱਲ ਰਿਹਾ ਔਰ ਬਹੁਤ ਹੀ ਵੱਡੇ ਪੱਧਰ ਤੇ ਯੂਥ, ਮੁਲਾਜ਼ਮ, ਮਜ਼ਦੂਰ ਜਥੇਬੰਦੀਆਂ ਇਹਨਾਂ ਦੇ ਕੰਮਾਂ ਤੋਂ, ਇਹਨਾਂ ਦੀ ਸਹਿਣਸ਼ੀਲਤਾ ਤੋਂ ਬੜੀਆਂ ਪ੍ਰਭਾਵਿਤ ਨੇ। ਔਰ ਮੈਂ ਨਹੀਂ ਜਾਣਦਾ ਕਿ ਖਰੜ ਹਲਕਾ 9 ਹਲਕਿਆਂ ਦੇ ਵਿੱਚ ਮੈਨੂੰ ਲੱਗਦਾ ਕਿ ਟੌਪ ਕਰੇਗਾ। ਔਰ ਮੈਂ 8 ਵਜੇ ਤੋਂ ਲੈ ਕੇ ਰਾਤ ਦੇ, ਜਿੱਦਣ ਤੋਂ ਮੈਂ ਜਗਦੇਵ ਸਿੰਘ ਮਲੋਆ ਜੀ ਮੇਰੇ ਸੰਪਰਕ ਦੇ ਵਿੱਚ ਸੀਗੇ, ਗਿੱਲ ਸਾਹਿਬ, ਪਾਲ ਸਿੰਘ ਰਤੂ, ਆਪਣਾ ਮੇਰਾ ਪੜੋਸੀ ਬੱਬੂ ਬਲਕਾਰ ਜੀ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਸਦਕਾ ਮੈਂ ਅਕਾਲੀ ਦਲ ਅਡਾਪਟ ਕੀਤਾ। ਔਰ ਮੈਂ ਲਗਾਤਾਰ ਸ਼ਹਿਰਾਂ ਦੇ ਵਿੱਚ ਤਾਂ ਮੈਂ ਕੰਮ ਕਰ ਹੀ ਰਿਹਾ, ਪਿੰਡਾਂ ਦੇ ਵਿੱਚ ਵੀ ਮਜ਼ਦੂਰ ਕਿਸਾਨਾਂ ਦੇ ਵਿੱਚ ਮੇਰੀ ਪਕੜ ਹੈ। ਮੇਰਾ ਵੀਰ ਛੋਟਾ ਅਮਨਦੀਪ ਅਮੂ ਜਾਣਦਾ ਹੈ, ਕਿਸਾਨੀ ਮੋਰਚਾ ਹੋਵੇ ਜਾਂ ਕੋਈ ਧਾਰਮਿਕ ਕੰਮ ਹੋਵੇ, ਸੰਵਿਧਾਨਿਕ ਹੱਕਾਂ ਦੀ ਕਿਤੇ ਗੱਲ ਹੋਵੇ, ਤਾਂ ਖਰੜ ਸ਼ਹਿਰ ਵਾਸੀ ਮੈਨੂੰ ਜਾਣਦੇ ਆ। ਅਗਰ ਕੋਈ ਬੀਜੇਪੀ ਦੇ ਕੋਈ ਖਿਲਾਫ ਕੋਈ ਮੁਹਿੰਮ ਉੱਠੀ ਹੈ, ਉਹਦੇ ਲਈ ਇਸ ਤੁਹਾਡੇ ਨਿਮਾਣੇ ਜਿਹੇ ਨੇ ਪੂਰਾ ਵਿਰੋਧ ਡਟ ਕੇ ਕੀਤਾ ਔਰ ਕਰਦੇ ਰਹਾਂਗੇ ਸੰਵਿਧਾਨਿਕ ਹੱਕਾਂ ਦੇ ਲਈ ਔਰ ਪੰਥ ਦੇ ਲਈ, ਚੜ੍ਹਦੀ ਕਲਾ ਦੇ ਲਈ। ਅਰਦਾਸ ਕਰਦਾ ਕਿ ਇਹ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ 'ਚ ਰਹੇ। ਜੋ।